ਉਹ ਮੋਟੂਆ, ਉਹ ਚਾਹ ਜਿਹੜੀ ਕੱਚੇ ਚੁੱਲ੍ਹਿਆਂ ਤੇ ਪਿੱਤਲ ਦੀਆਂ ਪਤੀਲੀਆਂ 'ਚ ਬਣਦੀ ਸੀ, ਉਹ ਚਾਹ ਜੋ ਨਰਮੇ ਦੀਆਂ ਛਿੱਟੀਆਂ ਡਾਹ ਕੇ, ਪਾਥੀਆਂ ਭੰਨ ਕੇ, ਜੰਤਰ ਝਿੰਜਣ ਲਾ ਕੇ ਬਣਦੀ ਸੀ ਤੇ ਤਸੱਲੀ ਜਿਹੀ ਕਰਾ ਦਿੰਦੀ ਸੀ। ਉਹ ਸਰੂਰੀ ਜਿਹੀ ਚਾਹ ਤਾਂ ਯਾਰਾ ਹੁਣ ਐਂ ਲੱਗਦਾ ਜਿਵੇਂ ਬੀਤੇ ਦੀ ਗੱਲ ਜਿਹੀ ਹੋ ਕੇ ਰਹਿ ਗਈ ਹੋਵੇ। ਸਵੇਰੇ ਸਵੇਰੇ ਬੇਬੇ ਨੇ ਜਦ ਆਵਾਜ਼ ਮਾਰਨੀ, "ਵੇਖ ਕਿੱਡਾ ਸੂਰਜ ਚੜ੍ਹ ਆਇਆ, ਉੱਠ ਪੋ, ਚਾਹ ਠੰਡੀ ਹੋਈ ਜਾਂਦੀ ਆ, ਪੀ ਲੋ, ਮਰ ਲੋ। ਯਾਰ ਮੋਟੂਆ, 40-50 ਸਾਲ ਪਹਿਲਾਂ ਜਦ ਅੱਜ ਵਾਲਾ ਗੈਸ ਸਿਲੰਡਰਾਂ ਵਾਲਾ ਯੁੱਗ ਜਿਹਾ ਨਹੀਂ ਸੀ ਆਇਆ ਤੇ ਨਾ ਹੀ ਅੱਜ ਵਰਗੇ ਗਲਾਸ, ਪਿਆਲੀਆਂ ਤੇ ਟਰੇਆਂ ਜਿਹੀਆਂ ਆਈਆਂ ਸੀਗੀਆਂ। ਪਿੱਤਲ ਦੇ ਗਲਾਸ ਤੇ ਬਾਟੀਆਂ ਗੜਵੀਆਂ ਦਾ ਜ਼ਮਾਨਾ ਸੀਗਾ। ਜਿਵੇਂ ਜਿਵੇਂ ਚੁੱਲ੍ਹੇ ਵਾਲੀ ਚਾਹ ਦੀ ਨਿੱਕੀ ਨਿੱਕੀ ਘੁੱਟ ਅੰਦਰ ਤੁਰੀ ਜਾਂਦੀ ਸੀਗੀ, ਇੱਕ ਊਰਜਾ ਜਿਹੀ, ਇੱਕ ਐਨਰਜੀ ਜਿਹੀ ਮਿਲੀ ਜਾਂਦੀ ਸੀਗੀ। ਬੰਦੇ ਅੰਦਰ ਨਾ ਇੱਕ ਜਾਨ ਜਿਹੀ ਪੈ ਜਾਂਦੀ ਸੀਗੀ। ਬੰਦੇ ਦੇ ਚਾਹ ਪੀਤੇ ਬਗੈਰ ਹੱਡ ਇਕੱਠੇ ਨਹੀਂ ਸੀ ਹੁੰਦੇ। ਪੌਣਾ ਕੁ ਪਿੱਤਲ ਦਾ ਗਲਾਸ ਮਿੰਟਾਂ 'ਚ ਹੀ ਖੜ੍ਹਾ ਕਰ ਦਿੰਦਾ ਸੀ ਬੰਦੇ ਨੂੰ, ਕਹੀ ਨੂੰ ਹੱਥ ਪਵਾ ਦਿੰਦਾ ਸੀ, ਦਿਲ ਨੂੰ ਸੋਹਣਾ ਲਵਾ ਦਿੰਦਾ ਸੀ, ਕੰਮ ਕਰਨ ਨੂੰ ਜੀ ਜਿਹਾ ਹੀ ਕਰਨ ਲੱਗ ਪੈਂਦਾ ਸੀਗਾ। ਹੁਣ ਤਾਂ ਬਾਈ ਪੈਸਾ ਬਾਹਲਾ ਹੋਇਆ ਪਿਆ, ਉਦੋਂ ਹਰੇਕ ਦੇ ਹੱਥ ਤੰਗ ਹੁੰਦਾ ਸੀ। ਖੰਡ ਖਰੀਦਣ ਦੀ ਹਰੇਕ ਦੀ ਪਰੋਖ ਹੀ ਹੈ ਨਹੀਂ ਸੀ, ਗੁੜ ਚੱਲਦਾ ਸੀ। ਗੁੜ ਵੀ ਬਾਈ ਸੰਜਮ ਨਾਲ ਵਰਤਿਆ ਜਾਂਦਾ। ਲੋਕੀ ਖੰਡ ਵਾਲੀ ਚਾਹ ਨੂੰ ਪੱਕੇ ਮਿੱਠੇ ਵਾਲੀ ਤੇ ਗੁੜ ਵਾਲੀ ਨੂੰ ਗੜਾਣਾ ਕਹਿੰਦੇ। ਉਹਨਾਂ ਵੇਲਿਆਂ 'ਚ ਨਾ ਬਰੁੱਕ ਬੌਂਡਾਂ ਤੇ ਆਹ ਤਾਜ ਮਹਿਲ ਚਾਹਾਂ ਦਾ ਰਿਵਾਜ ਹੀ ਹੈ ਨਹੀਂ ਸੀ। ਕੋਈ ਵੀ ਪਿੰਡ ਦਾ ਨਹੀਂ ਖਰੀਦਦਾ ਹੋਊਗੀ, ਵਾਰਾ ਹੀ ਨਹੀਂ ਸੀ ਖਾਂਦੀ। ਹੁਣ ਤਾਂ ਨਿੱਕੀ ਜਿਹੀ ਕੱਪੀ ਨਾਲ ਸਰ ਜਾਂਦਾ। ਉਦੋਂ ਬਈ ਵੱਡੇ ਵੱਡੇ ਟੱਬਰਾਂ ਨੇ ਢਿੱਡ ਤੱਤੇ ਕਰਨੇ ਹੁੰਦੇ ਸੀਗੇ। ਡੱਕੇ ਵਾਲੀ ਮੋਟੀ ਪੱਤੀ ਵਾਲੀ ਦਾ ਬਾਹਲਾ ਰਿਵਾਜ ਸੀਗਾ। ਹਰ ਸ਼ਹਿਰ ਵਿੱਚ ਚਾਹ ਵੇਚਣ ਵਾਲਿਆਂ ਦੀਆਂ ਨਾ ਇੱਕ ਦੋ ਮਸ਼ਹੂਰ ਦੁਕਾਨਾਂ ਹੁੰਦੀਆਂ, ਜਿਵੇਂ ਸਾਡੇ ਮੋਗੇ ਧਰਮਕੋਟੀਆਂ ਦੀ ਹੁੰਦੀ ਸੀ, ਰਾਮਪੁਰੇ ਚਿਰੰਜੀਕਿਆਂ ਦੀ, ਜਗਰਾਵੀਂ ਹੁੰਦੀ ਸੀ ਮਹਾਰਾਣੀ ਚਾਹ ਦੀ ਦੁਕਾਨ, ਸਮਾਣੇ ਹੁੰਦੀ ਸੀ ਰਿਸ਼ੀ ਰਾਮ ਸਾਧੂ ਰਾਮ ਕਿਆਂ ਦੀ। ਮੋਟੂਆ, ਉਹਨੀਂ ਦਿਨੀਂ ਨਾ ਕੋਈ ਫਸਲ ਵੇਚਣ ਜਾਂ ਹੋਰ ਕੋਈ ਸੌਦਾ ਪੱਤਾ ਲੈਣ ਜਦੋਂ ਸ਼ਹਿਰ ਜਾਂਦਾ ਨਾ, ਤਾਂ ਸ਼ਹਿਰੋਂ ਖੰਡ ਦੀ ਚਾਹ ਜ਼ਰੂਰ ਪੀਂਦਾ। ਸ਼ੁਰੂ 'ਚ ਇੱਕ ਕੱਪ ਬਣਾ ਦੇ, ਦੋ ਬਣਾ ਦੇ, ਇਉਂ ਨਹੀਂ ਸੀ ਹੁੰਦੇ ਗੇ। ਪੂਰੀ ਚਾਹ ਹੁੰਦੀ ਸੀ ਜਾਂ ਅੱਧੀ ਚਾਹ, ਤੇ ਅੱਧੀ ਚਾਹ 'ਚ ਨਾ ਤਿੰਨ ਨਿੱਕੇ ਨਿੱਕੇ ਕੱਪੀਆਂ ਜਿਹੀਆਂ ਨਿਕਲ ਆਉਂਦੀਆਂ ਹੁੰਦੀਆਂ ਸੀ। ਕੱਪੀ ਨਾਲ ਸ਼ਹਿਰੀਆਂ ਦਾ ਤਾਂ ਸਰ ਜਾਂਦਾ, ਪਰ ਸਾਡੇ ਪਿੰਡਾਂ ਵਾਲਿਆਂ ਦੀ ਤਸੱਲੀ ਨਾ ਹੁੰਦੀ। ਉਹ ਅਕਸਰ ਅੱਧੀ ਚਾਹ ਦਾ ਹੀ ਆਰਡਰ ਦਿੰਦੇ। ਸਾਡੇ ਮੋਗੇ ਡੋਗਰੇ ਦੀ ਚਾਹ ਬੜੀ ਮਸ਼ਹੂਰ ਸੀਗੀ ਤੇ ਪਿੰਡਾਂ ਵਾਲੇ ਉੱਥੋਂ ਨਾ ਜਦੋਂ ਜਾਂਦੇ ਤੇ ਜ਼ਰੂਰ ਚਾਹ ਪੀਂਦੇ ਤੇ ਨਾਲ ਭੁਜੀਆ ਬਦਾਨਾ ਵੀ ਲੈਂਦੇ। ਅੱਜ ਕੱਲ੍ਹ ਤਾਂ ਜਿੰਨੇ ਕੱਪ ਬਣਾਉਣੇ, ਓਨੇ ਹੀ ਚਮਚੇ ਚਾਹ ਦੇ ਗਿਣ ਕੇ ਪਾਉਂਦੇ ਆ। ਪਹਿਲਾਂ ਚਮਚੇ ਕਿੱਥੇ ਸੀ ਪਿੰਡਾਂ ਵਿੱਚ? ਬੁੜੀਆਂ ਅੰਦਾਜ਼ੇ ਨਾਲ ਹੀ ਮੁੱਠਾਂ ਭਰ ਭਰ ਕੇ ਪਾ ਦਿਆ ਕਰਦੀਆਂ ਸੀ ਚਾਹ ਦੀਆਂ। ਫਿਰ ਚੂਰਾ ਚਾਹ ਆ ਗਈ, ਉਹਨੂੰ ਬਰਕਤ ਵਾਲੀ ਚਾਹ ਕਹਿੰਦੇ ਸੀ। ਉਹ ਥੋੜ੍ਹੀ ਲੱਗਦੀ ਸੀ, ਵਾਹਵਾ ਦਿਨ ਕੱਢ ਜਾਂਦੀ ਸੀ। ਮੋਟੇ ਪੱਤੇ ਵਾਲੀ ਤਾਂ ਬਾਈ ਛੇਤੀ ਉੱਡ ਜਾਂਦੀ ਸੀ ਨਾ। ਬਾਈ ਲੈਚੀਆਂ ਲੂਚੀਆਂ ਪਾਉਣ ਦਾ ਆਮ ਘਰਾਂ 'ਚ ਰਿਵਾਜ ਹੈ ਨਹੀਂ ਸੀਗਾ। ਹਾਂ, ਪੰਜਾਬ 'ਚ ਨਾ ਬਰਾਤਾਂ ਜੰਨਾਂ ਨੂੰ ਪਿਆਉਣ ਵਾਲੀ ਜਿਹੜੀ ਚਾਹ ਹੁੰਦੀ ਸੀ, ਉਹਦੇ 'ਚ ਲੌਂਗ ਲੈਚੀਆਂ ਜ਼ਰੂਰ ਪਾ ਦਿੰਦੇ ਸੀ। ਕਈ ਥਾਈਂ ਚਾਹ ਨੂੰ ਨਾ ਸੁਆਦਲੀ ਬਣਾਉਣ ਲਈ ਨਾ ਥੋੜ੍ਹਾ ਜਿਹਾ ਨਮਕ ਵੀ ਪਾ ਦਿੰਦੇ ਸੀ, ਕਰਾਰੀ ਕਰ ਦਿੰਦੇ ਸੀ। ਹਿਮਾਚਲ ਵਾਲੇ ਪਾਸੇ ਚੁਟਕੀ ਕਾਲੀ ਮਿਰਚ ਦੀ ਪਾ ਦਿਆ ਕਰਦੇ। ਸਾਡਾ ਭਾਗਪੁਰੀਆ ਜਸਪਾਲ ਆਂਹਦਾ ਹੈ, ਉਹ ਮਿੱਤਰ ਆਪਣਾ, ਵੀ ਸਾਡੇ ਨਾ ਚਾਹ ਬਣਾਉਣ ਵਾਲੇ, ਉਹ ਆਂਹਦਾ ਵੀ ਕਿੱਕਰ ਦਾ ਸੱਕ ਪਾਉਂਦੇ ਹੁੰਦੇ ਸੀਗੇ। ਗਰਮੀਆਂ ਦੇ ਦਿਨੀਂ ਪਿੰਡਾਂ 'ਚ ਦੁਪਹਿਰ ਵਾਲੀ ਚਾਹ ਵੇਲੇ ਹਰੇਕ ਘਰੇ ਰੌਣਕੀ ਜਿਹਾ ਮਾਹੌਲ ਹੁੰਦਾ। ਬੰਦੇ ਦਲਾਨ 'ਚ ਸੌਂ ਪੈ ਕੇ ਜਦ ਨੀਂਦਾਂ ਲਾਹ ਚੁੱਕੇ ਹੁੰਦੇ ਨਾ, ਤਾਂ ਤੱਤੀ ਤੱਤੀ ਚਾਹ ਦਾ ਪਤੀਲਾ ਦਲਾਨ 'ਚ ਆ ਖੜਕਦਾ, ਬਾਟੀਆਂ ਕੌਲਿਆਂ 'ਚ ਚਾਹ ਪਾ ਕੇ ਫੜਾਈ ਜਾਂਦੀ। ਉਹ ਬਾਟੀ 'ਚ ਨਾ ਪਾਈ ਚਾਹ ਸਵਾਦ ਹੀ ਬਾਹਲੀ ਲੱਗਦੀ ਸੀਗੀ। ਕਈ ਚਾਹ ਨਾਲ ਨਾ ਘੁੱਟਾਂ ਵਟਿਆ ਇੱਕ ਦੋ ਦੋ ਰੋਟੀਆਂ ਵੀ ਭੜਕਾ ਦਿੰਦੇ, ਚਾਹ 'ਚ ਡੁਬੋ ਡੁਬੋ ਕੇ ਖਾ ਲੈਂਦੇ। ਨਰਮੇ ਕਪਾਹਾਂ ਚੁਗਣ ਵੇਲੇ ਜਿਨ੍ਹਾਂ ਦੇ ਖੇਤ ਪਿੰਡੋਂ ਦੂਰ ਹੁੰਦੇ ਸੀ ਨਾ, ਉਹ ਸਾਰਾ ਚਾਹ ਵਾਲਾ ਰਾਸ਼ਨ ਪਾਣੀ ਜਾਂ ਗੁੜ ਚਾਹ ਦੁੱਧ ਵਗੈਰਾ ਜਾਂ ਨਾਲ ਹੀ ਲੈ ਜਾਂਦੇ ਖੇਤ। ਅਤੇ ਖੇਤਾਂ 'ਚ ਬਣਾਈ ਚਾਹ ਦੇ ਤਾਂ ਫਿਰ ਬਾਈ ਮਾਇਨੇ ਹੀ ਹੋਰ ਹੁੰਦੇ ਸੀਗੇ। ਚੁੱਲ੍ਹੇ ਵਾਲੀ ਚਾਹ ਕਿਉਂ ਭੈਤਾ ਅਤੇ ਜ਼ਾਇਕੇਦਾਰ ਹੁੰਦੀ ਸੀ? ਉਦੋਂ ਨਾ ਚੁੱਲ੍ਹੇ 'ਚ ਛਿਟੀਆਂ ਜੰਤਰ ਵਗੈਰਾ ਡਾਹ ਕੇ ਜਦ ਚਾਹ ਬਣਾਈ ਜਾਂਦੀ ਸੀ ਨਾ, ਤਾਂ ਚਾਹ ਦਾ ਟੇਸਟ ਥੋੜ੍ਹਾ ਜਿਹਾ ਸਮੋਕੀ ਹੋ ਜਾਂਦਾ ਸੀਗਾ। ਗੈਸ ਵਾਲੀ ਚਾਹ ਨਾਲੋਂ ਸਟੋਵ ਵਾਲੀ ਫੇਰ ਵੀ ਚੰਗੀ ਹੁੰਦੀ ਹੈ। ਮੋਠੂਆ ਬਜ਼ੁਰਗ ਦੱਸਦੇ ਆ ਵੀ ਪਹਿਲਾਂ ਚਾਹ ਦਾ ਬਾਹਲਾ ਰੁਝਾਨ ਹੈ ਨਹੀਂ ਸੀਗਾ, ਇਹ ਤਾਂ ਅੰਗਰੇਜ਼ ਹੀ ਲਿਆਏ ਹੈ। ਚਾਹ ਬਾਹਲੀ ਆਜ਼ਾਦੀ ਤੋਂ ਬਾਅਦ ਹੀ ਪਿੰਡਾਂ 'ਚ ਆਈ ਹੈ। ਸਾਰਾ ਜੱਬ ਕਹਿ ਲਓ ਵੀ ਈਸਟ ਇੰਡੀਆ ਕੰਪਨੀ ਨੇ ਪਾਇਆ। ਬਈ ਉਹ ਵਪਾਰੀ ਸੀਗੇ, ਚਾਹ ਦੇ ਵਪਾਰ 'ਚ ਫਾਇਦਾ ਬਹੁਤ ਸੀਗਾ। ਗੋਰੇ ਪਿੰਡਾਂ 'ਚ ਆਉਂਦੇ, ਪਿੰਡਾਂ ਵਾਲੇ ਲੋਕਾਂ ਨੂੰ ਦੱਸਦੇ ਵੀ ਚਾਹ ਕਿਵੇਂ ਬਣਾਉਣੀ ਹੈ। ਪਹਿਲਾਂ ਤਾਂ ਚਾਹ ਨੂੰ ਬਾਹਲਾ ਹੁੰਗਾਰਾ ਨਹੀਂ ਸੀ ਮਿਲਿਆ, ਪਰ ਹੌਲੀ ਹੌਲੀ ਹਰੇਕ ਦੇ ਪੰਜਾਲੀ ਹੇਠ ਸਿਰ ਦੇ ਹੀ ਦਿੱਤਾ ਅਤੇ ਘਰ ਘਰ ਚਾਹ ਹੀ ਹੋ ਗਈ ਅਤੇ ਲੱਤ ਲੱਗ ਗਈ ਹਰੇਕ ਨੂੰ। ਹੁਣ ਤਾਂ ਚਾਹ ਤੋਂ ਬਗੈਰ ਵੀ ਬਾਹਲਿਆਂ ਦਾ ਦਿਨ ਹੀ ਨਹੀਂ ਸ਼ੁਰੂ ਹੁੰਦਾ ਗਾ। ਮੋਠੂਆ ਚਾਹ ਦਾ ਬੋਲਬਾਲਾ ਆਪਣੇ ਤਾਂ ਲੇਟ ਆਇਆ, ਹੋਰਨ ਦੇਸ਼ੀ ਪਹਿਲਾਂ ਹੀ ਬਹੁਤ ਸੀਗਾ। ਤੈਨੂੰ ਚਾਹ ਨਾਲ ਜੁੜੀ ਇੱਕ ਬਹੁਤ ਹੀ ਮਸ਼ਹੂਰ ਅੰਤਰਰਾਸ਼ਟਰੀ ਸਿਆਸੀ ਘਟਨਾ ਦੀ ਗੱਲ ਸੁਣਾਉਂਦੇ ਹਾਂ, ਉਹ ਹੈ Boston Tea Party. ਇਹ ਕੋਈ ਚਾਹ ਪਿਆਉਣ ਵਾਲੀ ਪਾਰਟੀ ਵਾਲੀ ਗੱਲ ਨਹੀਂ ਗੀ, ਇਹ ਹੋਰ ਹੀ ਗੱਲ ਹੈ। ਅਮਰੀਕਾ ਜੋ ਅੱਜ ਨਾ ਦੁਨੀਆ 'ਤੇ ਆਪਦਾ ਲੋਹਾ ਮਨਾਉਣ ਨੂੰ ਫਿਰਦਾ ਅਤੇ ਵੱਡਾ ਸਰਪੰਚ ਬਣਿਆ ਫਿਰਦਾ, ਇਹ ਵੀ ਨਾ ਕਿਸੇ ਵੇਲੇ ਬਰਤਾਨੀਆ ਸਰਕਾਰ ਦੇ ਅਧੀਨ ਸੀਗਾ। ਬਰਤਾਨੀਆ ਸਰਕਾਰ ਦਾ ਨਾ ਇੱਕ ਵੇਲੇ ਨਾ ਹੱਥ ਜਿਹਾ ਬਹੁਤ ਤੰਗ ਹੋ ਗਿਆ। ਇਹ 18ਵੀਂ ਸਦੀ ਦੀ ਗੱਲ ਹੈ। ਤਾਂ ਉਹਨੇ ਨਾ ਅੰਗਰੇਜ਼ਾਂ ਨੇ ਅਤੇ ਅਮਰੀਕਾ 'ਤੇ ਬਹੁਤ ਟੈਕਸ ਲਾ ਦਿੱਤੇ, ਬਹੁਤ ਜ਼ਿਆਦਾ ਵਿਰੋਧ ਹੋਇਆ ਦੇਸ਼ 'ਚ, ਹੋਣਾ ਹੀ ਸੀਗਾ। ਅੰਗਰੇਜ਼ ਨੇ ਟੈਕਸ ਤਾਂ ਘਟਾ ਤੇ, ਪਰ ਇੱਕ ਕਾਨੂੰਨ ਪਾਸ ਕਰਵਾ ਲਿਆ ਵੀ ਜਿਹੜੀ ਉਹਨਾਂ ਦੀ ਈਸਟਰਨ ਇੰਡੀਆ ਕੰਪਨੀ ਹੈ ਨਾ, ਉਹ ਇਕੱਲੀ ਨੂੰ ਅਧਿਕਾਰ ਦਿੱਤਾ ਵੀ ਇਹੀ ਅਮਰੀਕਾ ਚਾਹ ਵੇਚੂਗੀ। ਜਦ ਹੋਰ ਚਾਹ ਵੇਚਣ ਵਾਲੇ ਵਪਾਰੀਆਂ ਨੂੰ ਪਤਾ ਲੱਗਾ, ਉਹਨਾਂ ਨੇ ਕਿਹਾ ਸਾਡਾ ਤਾਂ ਪੱਤਾ ਸਾਫ਼ ਹੋ ਜੂਗਾ, ਤਾਂ ਫਿਰ ਭਾਰੀ ਵਿਰੋਧ ਹੋਣਾ ਲਾਜ਼ਮੀ ਸੀਗਾ। ਮਜ਼ਦੂਰਾਂ ਨੇ ਹੜਤਾਲਾਂ ਕਰਤੀਆਂ। ਜਹਾਜ਼ ਆਉਂਦੇ ਸੀ ਅੰਗਰੇਜ਼ਾਂ ਦੇ ਅਤੇ ਉਹ ਜਹਾਜ਼ਾਂ ਤੋਂ ਚਾਹ ਹੀ ਨਹੀਂ ਲਾਹੁੰਦਾ ਸੀ ਕੋਈ, ਲਾਹੁਣੀ ਬੰਦ ਕਰਤੀ ਸੀ ਉਹਨਾਂ ਨੇ। ਸਰਕਾਰ ਵੱਲੋਂ ਫਿਰ ਨਾ ਸਖਤੀ ਕੀਤੀ ਗਈ। ਅਤੇ ਉਸ ਵੇਲੇ ਨਾ ਮੋਠੂਆ ਕ੍ਰਾਂਤੀਕਾਰੀਆਂ ਦਾ ਇੱਕ ਗਰੁੱਪ ਸੀਗਾ, ਉਹਦਾ ਨਾਂ ਸੀਗਾ ਸੰਜ਼ ਆਫ ਲਿਬਰਟੀ। 16 ਦਸੰਬਰ 1773 ਦੀ ਰਾਤ ਦੀ ਗੱਲ ਹੈ ਵੀ ਉਹਨਾਂ ਦਾ ਇੱਕ ਬੋਸਟਨ ਜਿਹੜਾ ਸ਼ਹਿਰ ਸੀਗਾ, ਉਹਦੀ ਬੋਸਟਨ ਬੰਦਰਗਾਹ 'ਤੇ ਨਾ ਅਤੇ ਉਹ ਅੰਗਰੇਜ਼ ਸਰਕਾਰ ਦੇ ਨਾ ਤਿੰਨ ਸ਼ਿਪ ਲੱਗ ਗਏ ਸੀ ਆ ਕੇ ਚਾਹ ਦੇ ਭਰੇ, ਅਤੇ ਜਹਾਜ਼ਾਂ 'ਚੋਂ ਚਾਹ ਦੀਆਂ ਪੇਟੀਆਂ ਨੂੰ ਲਾਹੁਣਾ ਸੀਗਾ। ਅਤੇ ਹੁਣ ਮਜ਼ਦੂਰਾਂ ਨੇ ਤਾਂ ਬਾਈਕਾਟ ਕੀਤਾ ਹੋਇਆ ਸੀਗਾ।
ਪਰ ਉਹ ਜਿਹੜੇ ਸਨਜ਼ ਆਫ ਲਿਬਰਟੀ ਵਾਲੇ ਨੌਜਵਾਨ ਸੀਗੇ ਨਾ, ਉਹ ਗਰੁੱਪ ਵਾਲੇ, ਉਹਨਾਂ ਨੇ ਕੀ ਕੀਤਾ? ਉਹਨਾਂ ਨੇ ਨਾ ਰੈੱਡ ਇੰਡੀਅਨ ਵਾਲਾ ਭੇਸ ਜਿਹਾ ਬਣਾ ਕੇ ਨਾ ਤੇ ਉਹ ਜਹਾਜ਼ਾਂ 'ਤੇ ਚੜ੍ਹ ਗਏ ਵੀ ਅਸੀਂ ਲਾਹ ਦਿੰਦੇ ਤੁਹਾਡੀ ਚਾਹ। ਉਹ ਉੱਤੇ ਜਿਉਂ ਚੜ੍ਹੇ ਤੇ ਉਹਨਾਂ ਨੇ ਉਹ ਕੀ ਕਰਨ, ਪੇਟੀਆਂ ਦੇ ਜਿੰਦੇ ਕੁੰਡੇ ਖੋਲ੍ਹਦੇ ਉਹ, ਤੇ ਉਹ ਜਿਹੜੀ ਅੰਗਰੇਜ਼ਾਂ ਦੀ ਜਿਹੜੀ ਚਾਹ ਸੀਗੀ ਉਹ ਸਮੁੰਦਰ 'ਚ ਸਿੱਟੀ ਜਾਣ, ਸਿੱਟਣ ਲੱਗ ਪਏ। ਉਹ ਦੱਸਦੇ ਆ ਵੀ ਉਹਨਾਂ ਨੇ ਨਾ ਜਿਹੜੀਆਂ ਉਹ 342 ਪੇਟੀਆਂ ਸੀ ਚਾਹ ਦੀਆਂ ਤੇ 45,000 ਕਿੱਲੋ ਚਾਹ ਸੀ ਉਹਨਾਂ ਵਿੱਚ, ਤੇ ਉਹਨਾਂ ਨੇ ਸਾਰੀ ਦੀ ਸਾਰੀ ਅਟਲਾਂਟਿਕ ਸਮੁੰਦਰ ਦੇ ਵਿੱਚ ਵਹਾ ਦਿੱਤੀ, ਤਾਰ ਦਿੱਤੀ, ਤੇ ਜਿਹਦੀ ਕੀਮਤ ਅੱਜ 10 ਲੱਖ ਡਾਲਰ ਬਣਦੀ। ਬਈ ਮੋਠੂਆ, ਗੱਲ ਦਾ ਆਪਾਂ ਦੀ ਐਂਡ ਕਰੀਏ। ਚਾਹ ਇਸ ਵੇਲੇ ਸਾਡੀ ਖੁਰਾਕ ਦਾ, ਸਾਡੇ ਸ਼ੌਂਕ ਦਾ, ਸਾਡੇ ਨਿੱਤ ਵਿਹਾਰ ਦਾ ਮੁੱਖ ਹਿੱਸਾ ਬਣ ਚੁੱਕੀ ਹੈ, ਅਟੁੱਟ ਅੰਗ ਹੀ ਬਣ ਚੁੱਕੀ ਹੈ। ਜਿਹੜਾ ਘਰੇ ਵੜਦਾ ਇਹੀ ਆਖਦਾ ਸੁਣਦਾ, ਚਾਹ ਨਹੀਂ ਬਣਾਈ, ਚਾਹ ਨਹੀਂ ਬਣਾਉਣੀ, ਚਾਹ ਵੀ ਬਣਾ ਲਓ। ਜਾਣ ਲਓ ਵੀ ਇਹ ਜੋ ਚਾਹ ਹੈ ਨਾ, ਇਹ ਹਲੂਣਾ ਜਿਹਾ ਦੇਣ ਵਾਲੀ, 10 ਮਿੰਟ ਰਲ ਮਿਲ ਕੇ ਗੱਲਾਂ ਕਰਾਉਣ ਵਾਲੀ, ਕਿਸੇ ਨੂੰ ਸਤਿਕਾਰ ਪ੍ਰਦਾਨ ਕਰਨ ਵਾਲੀ ਇੱਕ ਛੋਟਾ ਜਿਹਾ ਆਲਾ ਜਰੀਆ ਬਣ ਚੁੱਕੀ ਹੈ। ਪਰ ਬਈ ਉਹ ਚਾਹ ਜੋ ਕਿਸੇ ਵੇਲੇ ਚੁੱਲ੍ਹੇ ਤੇ ਪਤੀਲੀਆਂ ਵਿੱਚ ਲੱਕੜਾਂ ਬਾਲ ਕੇ ਬਣਦੀ ਸੀ, ਉੱਬਲ ਉੱਬਲ ਕੇ ਕਮਲੀ ਹੋ ਜਾਂਦੀ ਸੀਗੀ। ਕੀ ਕੀ ਨਾਂ ਰੱਖੇ ਸੀ ਯਾਰਾ, ਬਠਿੰਡੇ ਵਾਲੀ ਚਾਹ, ਕੜਕ ਕੰਡੇ ਵਾਲੀ ਚਾਹ, 90 ਮੀਲ ਵਾਲੀ ਚਾਹ। ਉਹ ਜ਼ਾਇਕੇ, ਉਹ ਲੱਜ਼ਤ ਹੈ ਨਹੀਂ ਬਾਈ ਅੱਜ ਵਾਲੀ ਚਾਹ ਦੇ ਵਿੱਚ। ਗੈਸ ਚੁੱਲ੍ਹਿਆਂ ਤੇ ਲੱਖ ਦੁੱਧ 'ਚ ਪੱਤੀਆਂ ਪਾ ਪਾ ਉਬਾਲੀ ਜਾਓ, ਲੱਖ ਲੇਚੀਆਂ ਮਸਾਲੇ ਪਾ ਕੇ ਬਣਾਈ ਜਾਓ, ਵੱਡੇ ਵੱਡੇ ਬੈਨਰ ਲਾ ਕੇ ਲੋਕਾਂ ਨੂੰ ਭਰਮਾਈ ਜਾਓ। ਟਾਈਮ ਪਾਸ ਹੀ ਰਹਿ ਗਿਆ ਹੁਣ ਤਾਂ, ਪਰ ਚੁੱਲ੍ਹਿਆਂ ਵਾਲੀ ਚਾਹ ਦੀ ਰੀਸ ਨਹੀਂ ਹੋ ਸਕਣੀ ਓ ਮੋਠੂਆ।